ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਵੀਰੋ, ਭਾਈਓ, ਸੱਜਣੋ, ਬੜੇ ਮਿੱਤਰਾਂ ਦੀ ਇਹ ਫਰਮਾਇਸ਼ ਸੀ ਵੀ gurmukhi dastar ਜਿਹੜੀ ਆ ਉਹਦੇ ਬਾਰੇ ਦੱਸਿਆ ਜਾਏ ਵੀ ਉਹ ਕਿੱਦਾਂ ਬੰਨ੍ਹਦੇ ਹੋ, ਉਹਦੀ ਗੁਲਾਈ ਕਿੱਦਾਂ ਆਉਂਦੀ ਹੈ ਤੇ ਉਸ ਨੂੰ ਬੰਨ੍ਹਣ ਦਾ ਤਰੀਕਾ ਕੀ ਹੈ। ਸੋ ਆਪ ਜੀ ਦੀ ਰਿਕੁਐਸਟ ਤੇ, ਆਪ ਜੀ ਦੀ ਫਰਮਾਇਸ਼ ਤੇ ਮੈਂ ਆਪ ਜੀ ਦਾ ਭਰਾ ਆਪ ਜੀ ਦੇ ਸਾਹਮਣੇ ਇਹ ਵੀਡੀਓ ਲੈ ਕੇ ਆ ਰਿਹਾ। ਮੈਂ ਆਸ ਕਰਦਾ ਹਾਂ ਵੀ ਆਪ ਜੀ ਇਹਨੂੰ ਜਿੱਥੇ ਲਾਈਕ ਕਰੋਗੇ ਉੱਥੇ ਸ਼ੇਅਰ ਵੀ ਕਰੋਗੇ ਤੇ ਮੇਰੇ ਚੈਨਲ ਨੂੰ ਗੁਰਪ੍ਰੀਤ ਸਿੰਘ ਜੋ GSTV2254 ਹੈ ਉਹਨੂੰ ਸਬਸਕ੍ਰਾਈਬ ਵੀ ਕਰੋਗੇ। ਸੋ ਆਪ ਜੀ ਦੇ ਸਹਿਯੋਗ ਸਦਕਾ ਮੈਂ ਇਹ ਵੀਡੀਓ ਪਾ ਰਿਹਾ। ਆਓ ਇਹਨੂੰ ਸਿੱਖਣ ਦਾ ਯਤਨ ਕਰੀਏ। ਮੈਂ ਨਾਲ ਨਾਲ ਇਹਦੇ ਕੱਲੀ ਕੱਲੀ ਬਾਰੀਕੀ ਬਾਰੇ ਦੱਸਣ ਦਾ ਯਤਨ ਕਰਾਂਗਾ। ਬਾਕੀ ਜਿਹੜੇ ਪ੍ਰੋਫੈਸ਼ਨਲ ਟ੍ਰੇਨਰ ਨੇ ਉਹ ਮੇਰੇ ਤੋਂ ਬੈਟਰ ਬੰਨ੍ਹ ਸਕਦੇ ਨੇ, ਉਹਨਾਂ ਦਾ ਜਿਹੜਾ ਤਰੀਕਾ ਉਹ ਵੱਖਰਾ ਹੋ ਸਕਦਾ ਹੈ। ਪਰ ਇਹ ਮੈਂ ਆਪਣੇ ਵੱਲੋਂ ਜੋ ਮੈਨੂੰ ਸਮਝ ਹੈ gurmukhi dastar ਦੀ, ਮੈਂ ਉਹਦੇ ਮੁਤਲਕ ਇਹ ਵੀਡੀਓ ਪਾ ਰਿਹਾ। ਇਹਨੂੰ ਸੁੱਚੀ ਦਸਤਾਰ ਵੀ ਕਹਿੰਦੇ ਨੇ ਕਿਉਂਕਿ ਇਹਦਾ ਪੱਲਾ ਮੁੱਖ ਦੇ ਵਿੱਚ ਨਹੀਂ ਰੱਖੀਦਾ, ਇਹਦਾ ਪੱਲਾ ਸਿਰ ਦੇ ਉੱਪਰ ਰੱਖੀਦਾ ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ ਉਹ ਸਿਰ ਤੇ ਰੱਖਣ ਵੇਲੇ ਸਾਡੇ ਮੁੱਖ ਦੇ ਨਾਲ ਜੋ ਥੁੱਕ ਹੈ ਉਹ ਵਾਲਾ ਪੱਲਾ ਸਾਡੇ ਸਿਰ ਤੇ ਨਾ ਆਵੇ। ਜਿਹੜੀਆਂ ਦਸਤਾਰਾਂ ਮੇਰੇ ਵੀਰ ਭਾਈ ਬੰਨ੍ਹਦੇ ਨੇ ਉਹਨਾਂ ਦੇ ਪੱਲੇ ਨੂੰ ਮੂੰਹ ਵਿੱਚ ਰੱਖ ਕੇ ਬੰਨ੍ਹਦੇ ਨੇ, ਉਹਦੇ ਨਾਲ ਜੂਠੀ ਮੰਨੀ ਜਾਂਦੀ ਹੈ ਤੇ ਸੁੱਚੀ ਇਹਨੂੰ ਤਾਂ ਕਿਹਾ ਜਾਂਦਾ ਹੈ ਕਿ ਇਹਦਾ ਪੱਲਾ ਮੁੱਖ 'ਚ ਨਹੀਂ ਆਉਂਦਾ, ਇਹ ਬਿਲਕੁਲ ਸਿੱਧੀ ਸਿੱਧੀ ਬੰਨੀ ਦੀ। ਸਭ ਤੋਂ ਪਹਿਲਾਂ ਸਿੰਗਲ ਕੱਪੜਾ ਲੈ ਕੇ ਉਹ ਆਪ ਜੀ ਦੇ ਸਿਰ ਦੇ ਮੁਤਾਬਕ ਹੈ ਵੀ ਸਿਰ ਦਾ ਸਾਈਜ਼ ਕਿੱਡਾ ਵੱਡਾ ਹੈ। ਪਤਲਾ ਸਿਰ ਹੈ ਤੇ ਕੱਪੜਾ ਓਨਾ ਹੀ ਉਸ ਹਿਸਾਬ ਨਾਲ ਘੱਟ, ਵੱਡਾ ਸਿਰ ਹੈ, ਚੌੜਾ ਸਿਰ ਹੈ, ਉਹਦੇ ਵਾਸਤੇ ਕੱਪੜਾ ਓਨਾ ਜ਼ਿਆਦਾ ਹੋਏਗਾ। ਬੇਸਿਕਲੀ ਜਿਹੜੀ ਦਸਤਾਰ ਹੈ ਉਹ 7 ਤੋਂ 8 ਮੀਟਰ ਹੁੰਦੀ ਹੈ, ਪਰ ਜਿਹੜੀ ਮੇਰੀ ਦਸਤਾਰ ਹੈ ਉਹ 9 ਮੀਟਰ ਦੀ ਦਸਤਾਰ ਹੈ ਤੇ ਬਿਲਕੁਲ ਸਿੰਗਲ ਹੈ, ਕੋਈ ਵਿੱਚੋਂ ਕੱਟਣੀ ਫੱਟਣੀ ਪਾੜਨੀ ਨਹੀਂ ਹੈ। ਦੂਸਰੀ ਇਹ ਜਿਹੜੀ ਕੇਸਕੀ ਹੈ ਇਹਨੂੰ ਸਜਾਉਣਾ ਬੜਾ ਜ਼ਰੂਰੀ ਹੈ ਕਿਉਂਕਿ ਕੇਸਕੀ ਤੋਂ ਬਗੈਰ ਦਸਤਾਰ ਟਿਕਦੀ ਨਹੀਂ। ਦਸਤਾਰ ਦੀ ਗੁਲਾਈ ਵੀ ਕੇਸਕੀ ਨਾਲ ਆਉਣੀ, ਕੋਈ ਪਾਸੇ ਜੂੜਾ ਨਹੀਂ ਮੈਂ ਕੀਤਾ, ਬਿਲਕੁਲ ਸੈਂਟਰ ਵਿੱਚ ਜੂੜਾ, ਕੰਘਾ ਸਾਹਿਬ ਸਜਾਉਣਾ, ਜੂੜੇ ਨੂੰ ਬਿਲਕੁਲ ਧਿਆਨ ਨਾਲ ਕਰਕੇ ਉੱਪਰ ਟਾਈਟ ਕੇਸਕੀ ਬੰਨ੍ਹ ਲੈਣੀ ਹੈ। ਹੁਣ ਕੇਸਕੀ ਦੇ ਉੱਪਰ ਦਸਤਾਰ ਸਜਾਵਾਂਗੇ। ਸੋ ਆਓ ਆਪਾਂ ਦਸਤਾਰ ਨੂੰ ਬੰਨ੍ਹਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਹਿਲਾ ਪੱਲਾ ਹੈ ਜੀ, ਇੰਨੀ ਚੌੜਾਈ ਆਪਾਂ ਰੱਖ ਸਕਦੇ ਹਾਂ, ਇਸ ਤੋਂ ਵੱਧ ਕੇ ਵੀ ਰੱਖ ਸਕਦੇ ਹਾਂ, ਪਰ ਇਸ ਤੋਂ ਜ਼ਿਆਦਾ ਚੌੜਾਈ ਦੀ ਸਫਾਈ ਨਹੀਂ ਆਉਂਦੀ। ਸੋ ਇਹ ਚੌੜਾਈ ਆਪਾਂ ਰੱਖੀ ਹੈ। ਆਓ ਇਹਨੂੰ ਯਤਨ ਕਰੀਏ। ਹੁਣ ਆਹ ਜਿਹੜਾ ਪਹਿਲਾ ਪੱਲਾ ਹੈ ਨਾ, ਇਹਨੂੰ ਆਹ ਦੇਖੋ ਇੱਥੋਂ ਤੱਕ ਰੱਖਿਆ। ਹੁਣ ਇੱਥੇ ਮੈਂ ਹੱਥ ਰੱਖਣਾ, ਇੱਕ ਹੱਥ ਇੱਥੇ ਰੱਖਣਾ, ਇੱਕ ਹੱਥ ਮੈਂ ਇਸ ਪੱਲੇ ਨੂੰ ਲਾਇਆ, ਇੱਥੋਂ ਪਹਿਲਾ ਪੇਚ ਮੈਂ ਲਿਆਂਦਾ।
ਇਹਨੂੰ ਪਿੱਛੋਂ ਇੱਥੋਂ ਸੁਧਾਰ ਕਰਨਾ। ਹੁਣ ਇਹਨੂੰ ਸੁਧਾਰਦਿਆਂ ਹੋਇਆਂ ਇਹ ਪਹਿਲਾ ਪੱਲਾ ਬਿਲਕੁਲ ਧਿਆਨ ਨਾਲ, ਸਟੀਕਤਾ ਦੇ ਨਾਲ ਦੂਸਰੇ ਪੱਲੇ ਤੋਂ ਥੋੜ੍ਹੀ ਜਿਹੀ ਵਿੱਥ ਤੇ ਰੱਖਣਾ, ਉੱਪਰੋਂ ਵੀ ਵਿੱਥ ਤੇ ਰੱਖਣਾ। ਉੱਪਰੋਂ ਵਿੱਥ ਤੋਂ ਰੱਖਣ ਦੇ ਨਾਲ ਨਾਲ ਧਿਆਨ ਦੇਣਾ ਵੀ ਇੱਥੇ ਵੀ ਥੋੜ੍ਹੀ ਜਿਹੀ ਵਿੱਥ ਤੇ ਰਵੇ। ਇਹ ਆ ਗਿਆ ਜੀ ਪਹਿਲਾ ਪੇਚ। ਇਸ ਪੇਚ ਨੂੰ ਕਿਤੇ ਵੀ ਮੋੜਨਾ ਨਹੀਂ। ਜੇ ਤੁਸੀਂ ਮੋੜਦੇ ਹੋ ਤੇ ਪੱਗ ਦੀ ਖੂਬਸੂਰਤੀ ਜਿਹੜੀ ਹੈ ਉਹ ਖਰਾਬ ਹੋ ਜਾਂਦੀ। ਸੋ ਇਹ ਦੂਸਰਾ ਪੱਲਾ, ਉੱਪਰੋਂ ਥੋੜ੍ਹੀ ਜਿਹੀ ਵਿੱਥ, ਥੱਲਿਓਂ ਇੱਥੋਂ ਥੋੜ੍ਹੀ ਜਿਹੀ ਵਿੱਥ, ਪੇਚ ਦੇ ਉੱਪਰ ਪੇਚ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹ ਟਿਕਾਉਣਾ। ਕੋਈ ਬਹੁਤ ਜ਼ਿਆਦਾ ਇਹਦੇ ਵਿੱਚ ਵਿਚਾਰਨ ਵਾਲੀ ਨਹੀਂ ਹੁੰਦੀ ਗੱਲ, ਥੋੜ੍ਹਾ ਜਿਹਾ ਅਭਿਆਸ ਦੇ ਉੱਪਰ ਹੈ, ਕਿਉਂਕਿ ਮੇਰਾ ਅਭਿਆਸ ਨਿੱਤ ਦਾ ਹੈ ਤੇ ਮੈਂ ਆਪ ਜੀ ਨੂੰ ਬੰਨ੍ਹਣ ਵਾਸਤੇ ਇਹ ਜਿਹੜੀ ਪੱਗ ਹੈ ਉਹਨੂੰ ਥੋੜ੍ਹਾ ਸਮਾਂ ਲਗਾ ਰਿਹਾ। ਨਹੀਂ ਤੇ ਇਸ ਪੱਗ ਨੂੰ ਬੰਨ੍ਹਣ ਦੇ ਵਿੱਚ ਅਮੂਮਨ 5 ਮਿੰਟ ਲੱਗਦੇ ਨੇ, 5 ਤੋਂ 7 ਮਿੰਟ ਲੱਗ ਜਾਣਗੇ। ਸੋਹਣੀ ਦਸਤਾਰ ਤੁਹਾਡੇ ਰੁਤਬੇ ਨੂੰ, ਤੁਹਾਡੀ ਟੌਰ ਨੂੰ ਤੇ ਤੁਹਾਡੀ ਪੱਗ ਨੂੰ ਹੋਰ ਸ਼ਿੰਗਾਰ ਦਿੰਦੀ ਹੈ। ਪੱਗ ਸਿਰ ਦਾ ਸ਼ਿੰਗਾਰ ਹੁੰਦੀ ਹੈ। ਸਭ ਤੋਂ ਪਹਿਲਾਂ ਕੋਈ ਵਿਅਕਤੀ ਤੁਹਾਨੂੰ ਮਿਲੇਗਾ, ਉਹ ਤੁਹਾਡੇ ਲਿਬਾਸ ਨੂੰ ਵੇਖੇਗਾ। ਤੁਹਾਡੇ ਅੰਦਰ ਗੁਣ ਕੀ ਹੈ, ਉਹਦੇ ਬਾਰੇ ਉਹ ਬਾਅਦ ਵਿੱਚ ਚਰਚਾ ਕਰੇਗਾ। ਪਹਿਲੋਂ ਇਹ ਵੇਖੇਗਾ ਵੀ ਤਿਆਰੀ ਕੀ ਕੀਤੀ, ਇਹਦੇ ਰਹਿਣ ਸਹਿਣ ਦਾ, ਇਹਦੇ ਲਾਈਫ ਸਟਾਈਲ ਦਾ ਢੰਗ ਕੀ ਹੈ। ਆਹ ਦੇਖੋ ਸਾਧ ਸੰਗਤ ਜੀ, ਇੱਥੇ ਆ ਰਿਹਾ। ਹੁਣ ਇਹਨੂੰ ਹਲਕਾ ਹਲਕਾ ਨਾ ਪ੍ਰੈਸ ਕਰਦੇ ਜਾਣਾ, ਇੱਥੇ ਪ੍ਰੈਸ ਕਰਨਾ, ਉੱਠਣ ਨਹੀਂ ਦੇਣਾ, ਜੇਕਰ ਗੁਲਾਈ ਲਿਆਉਣੀ ਹੈ। ਨਹੀਂ ਤੇ ਪੱਗ ਨਾ ਜਿਹੜੀ ਹੈ ਉਹ ਅੱਗੋਂ ਲੰਬੀ ਹੋ ਜਾਏਗੀ, ਬਿਲਕੁਲ ਖਰਬੂਜੇ ਵਾਂਗ ਗੋਲ ਪੱਗ ਆਏਗੀ ਇੱਦਾਂ। ਲਓ, ਦੇਖੋ, ਆਹ ਉੱਪਰੋਂ ਵੀ ਪੇਚਾਂ ਦੀ ਲੜੀ ਉੱਦਾਂ ਬਣ ਰਹੀ, ਇੱਥੋਂ ਵੀ ਪੇਚਾਂ ਦੀ ਲੜੀ ਉੱਦਾਂ ਬਣ ਰਹੀ। ਬਿਲਕੁਲ ਸਟੀਕਤਾ ਦੇ ਨਾਲ ਪੇਚ ਦੇ ਉੱਪਰ ਪੇਚ ਲੈ ਕੇ ਆਉਣਾ। ਬੜੀ ਖੂਬਸੂਰਤੀ ਦੇ ਨਾਲ ਇਹਨੂੰ। ਅੱਜ ਕੱਲ੍ਹ ਬਹੁਤ ਸਾਰੀਆਂ ਦਸਤਾਰਾਂ ਜਿਹੜੀਆਂ ਨੇ ਉਹ ਟ੍ਰੈਂਡ ਵਿੱਚ ਚੱਲਦੀਆਂ, ਜਿਵੇਂ ਵੱਟਾਂ ਵਾਲੇ ਲੜ ਹੋ ਗਏ ਜਾਂ ਹੋਰ ਬਹੁਤ ਸਾਰੀਆਂ ਪੱਗਾਂ, ਪਟਿਆਲਾ ਸ਼ਾਹੀ। ਸੋ ਇਹ ਜਿਹੜੀ ਪੱਗ ਹੈ, ਇਹਦੇ ਅੰਦਰ ਕੋਈ ਵੱਖਰੀ ਕਿਸਮ ਨਹੀਂ ਹੁੰਦੀ। ਇਹਨੂੰ gurmukhi dastar ਵੀ ਕਹਿ ਦਿੰਦੇ, ਇਹਨੂੰ ਟਕਸਾਲੀ ਪੱਗ ਵੀ ਕਹਿ ਦਿੰਦੇ ਨੇ।
ਇਹਨੂੰ ਸੁੱਚੀ ਪੱਗ ਵੀ ਕਹਿ ਦਿੰਦੇ ਨੇ। ਸੋ ਜਿਹੋ ਜਿਹੇ ਇਲਾਕੇ ਵਿੱਚ ਇਹਦੀ ਵਰਤੋਂ ਹੈ, ਉਹਦੇ ਮੁਤਾਬਕ ਇਹਦਾ ਉਹ ਨਾਮ ਰੱਖਿਆ ਗਿਆ। ਦੇਖੋ, ਅੱਗੋਂ ਦੇਖੋ ਜੀ, ਇੱਥੋਂ ਪੇਚ ਬਰਾਬਰ ਕਰਦੇ, ਕਿਤੇ ਕੁਝ ਨਹੀਂ ਮੋੜਿਆ ਮੈਂ, ਇੱਥੋਂ ਕੁਝ ਮੋੜ ਨਹੀਂ ਕੀਤਾ, ਬੈਕ ਸਾਈਡ ਤੋਂ ਕੋਈ ਮੋੜ ਨਹੀਂ ਮੈਂ ਕੀਤਾ। ਇਹਨੂੰ ਏਦਾਂ ਹੀ ਟਿਕਾਉਂਦੇ ਆਉਣਾ ਬਰਾਬਰ ਬਰਾਬਰ ਵਿੱਥ ਤੇ। ਲਓ ਜੀ, ਬੜੇ ਸੱਜਣ ਮੈਨੂੰ ਪੁੱਛਦੇ ਨੇ ਵੀ ਗਿਆਨੀ ਜੀ, ਦਸਤਾਰ ਜਿਹੜੀ ਹੈ ਉਹ ਸਾਨੂੰ ਵਧੀਆ ਲੱਗਦੀ ਹੈ, ਪਰ ਸਾਨੂੰ ਸਜਾਉਣ ਵਾਸਤੇ ਕੋਈ ਟ੍ਰੇਨਿੰਗ ਨਹੀਂ ਦਿੰਦਾ। ਸੋ ਇਸ ਕਰਕੇ ਇਹਨੂੰ ਅਸੀਂ ਵੀਡੀਓ ਦੇ ਮਾਧਿਅਮ ਨਾਲ ਸਿੱਖ ਸਕਦੇ ਹਾਂ। ਬਾਕੀ ਕੋਈ ਸੱਜਣ ਮੈਨੂੰ ਮਿਲਦਾ ਵੀ ਹੈ ਤੇ ਮੈਂ ਉਹਨੂੰ ਤਰੀਕਾ ਦੱਸ ਦਿੰਦਾ ਹੁੰਦਾ ਹੈ ਕਿ ਮਨ ਅੰਦਰ ਕੋਈ ਹੰਕਾਰ ਵਾਲੀ ਗੱਲ ਨਹੀਂ ਵੀ ਮੈਂ ਹੀ ਬੰਨ੍ਹਾਂ। ਸੋ ਸਾਰੇ ਇਹਨੂੰ ਬੰਨ੍ਹ ਸਕਦੇ ਹੋ। ਇਹ ਤਾਂ ਗਿਆਨ ਵੰਡਿਆਂ ਵੱਧਦਾ ਹੈ। ਆਓ ਜੀ, ਇਹ ਪੱਗ ਜਿਹੜੀ ਹੈ ਇਹ ਤੁਹਾਡੀ ਬੱਝ ਗਈ। ਵੇਖੋ ਜੀ, ਆਹ ਪਿੱਛੇ ਪੱਲਾ ਬਚਿਆ। ਹੁਣ ਇਸ ਪੱਲੇ ਨੂੰ ਤੁਸੀਂ ਕੁੰਡੀ ਨਹੀਂ ਬਣਾਉਣੀ। ਇਸ ਪੱਲੇ ਨੂੰ ਦੇਖੋ, ਐਂ ਲਿਆਉਣਾ, ਪੱਗ ਦੇ ਪਿੱਛੇ ਜੋ ਸਪੇਸ ਹੈ, ਜਦੋਂ ਉਹਦੇ ਵਿੱਚ ਇਹਨੂੰ ਫੋਲਡ ਕਰ ਦੋਗੇ ਤੇ ਇਹ ਪੱਗ ਜਿਹੜੀ ਹੈ ਉਹ ਬਿਲਕੁਲ ਗੋਲਾਈ ਦੇ ਵਿੱਚ ਤਿਆਰ ਹੋ ਜਾਏਗੀ। ਬਿਲਕੁਲ ਫੁੱਲ ਵਰਗੀ ਪੱਗ ਹੈ, ਇਹਦੇ ਅੰਦਰ ਕੋਈ ਸਿਰ ਦਰਦ ਨਹੀਂ ਹੁੰਦਾ। ਜਿਹੜੇ ਬੱਚੇ ਕਹਿੰਦੇ ਨਾ ਪੱਗ ਬੰਨ੍ਹਿਆਂ ਸਾਡਾ ਸਿਰ ਪੀੜ ਹੁੰਦਾ ਹੈ, ਇਸ ਪੱਗ ਨੂੰ ਜ਼ਰੂਰ ਟਰਾਈ ਕਰਨ। ਇਹ ਇਕੱਲਾ ਕੱਪੜਾ ਨਹੀਂ, ਏਦਾਂ ਕਹਿ ਲਈਏ ਵੀ ਜੋ ਸਾਡੇ ਗੁਰੂਆਂ ਦਾ ਇਤਿਹਾਸ ਹੈ ਨਾ, ਅਸੀਂ ਉਹ ਸਿਰ ਤੇ ਬੰਨ੍ਹੀ ਫਿਰਦੇ ਹਾਂ। ਜਦੋਂ ਅਸੀਂ ਪੱਗ ਬੰਨ੍ਹਦੇ ਹਾਂ ਨਾ, ਤੇ ਲੋਕ ਐਜ਼ ਏ ਸਿੱਖ ਸਮਝ ਕੇ, ਸਾਨੂੰ ਕੋਈ ਐਕਟਰ ਨਹੀਂ ਸਮਝਦਾ, ਸਾਨੂੰ ਕੋਈ ਨੌਟੰਕੀਬਾਜ਼, ਸਾਨੂੰ ਕੋਈ ਕਾਮੇਡੀਅਨ ਨਹੀਂ ਸਮਝਦਾ। ਉਹ ਸਭ ਤੋਂ ਪਹਿਲਾਂ ਉਹਦੀ ਨਜ਼ਰ ਹੁੰਦੀ ਵੀ ਇਹ ਸਿੱਖ ਹੈ। ਸਿੱਖ ਮੀਨਸ ਵੀ ਇਹ ਗੁਰੂ ਸਾਹਿਬ ਜੀ ਦੇ ਚਲਾਏ ਮਾਰਗ ਤੇ ਚੱਲਦਾ। ਸੋ ਇਹ ਇਕੱਲੀ ਪੱਗ ਨਹੀਂ ਹੁੰਦੀ, ਇਹਦਾ ਇੱਕ ਫਰਜ਼ ਵੀ ਹੁੰਦਾ ਹੈ ਵੀ ਬੇਗਾਨੀ ਪੱਤ ਵੱਲ ਮਾੜੀ ਨਿਗਾਹ ਨਾਲ ਨਹੀਂ ਦੇਖਣਾ। ਇਹ ਪੱਗ ਬੰਨ੍ਹ ਕੇ ਕਿਸੇ ਦਾ ਘਰ ਨਹੀਂ ਉਜਾੜਨਾ, ਇਹਨਾਂ ਹੱਥਾਂ ਨਾਲ ਮਾੜੇ ਕਰਮ ਨਹੀਂ ਕਰਨੇ। ਗੁਰੂ ਦਾ ਬਚਨ ਹੈ ਵੀ ਕਿਰਤ ਕਰੋ, ਮੰਗ ਕੇ ਨਾ ਖਾਓ ਕਿਸੇ ਤੋਂ, ਹੱਥ ਨਾ ਫੈਲਾਓ। ਇਹ ਪੱਗ ਬੰਨ੍ਹ ਕੇ ਜਿਹੜਾ ਮੰਗਤਾ, ਮੈਂ ਸਮਝਦਾ ਉਹ ਸਿੱਖ ਨਹੀਂ। ਸੋ ਇਹ ਪੱਗ ਦੇ ਨਾਲ ਕੁਝ ਜ਼ਿੰਮੇਵਾਰੀਆਂ ਵੀ ਹੁੰਦੀਆਂ। ਕਮਾਈ ਕਰਕੇ ਖਾਓ, ਭਾਵੇਂ ਤੁਸੀਂ ਘੱਟ ਕਮਾ ਲੈਂਦੇ, ਜ਼ਰੂਰੀ ਨਹੀਂ ਵੀ ਢੇਰਾਂ ਦੇ ਢੇਰ ਕਮਾਉਂਦੇ ਹੋ, ਕੋਈ ਮੈਟਰ ਮਾਇਨੇ ਨਹੀਂ ਰੱਖਦਾ। ਹਾਂ, ਤੁਹਾਡਾ ਗੁਜ਼ਾਰਾ ਚੱਲਦਾ, ਘੱਟ ਕਮਾ ਲੈਂਦੇ ਹੋ, ਪਰ ਗਲਤ ਕੰਮ ਨਹੀਂ ਕਰਨਾ। ਸੋ ਇਸ ਤਰ੍ਹਾਂ ਆਹ ਜਿਹੜਾ ਥੱਲੇ ਆਪਾਂ ਕੇਸਕੀ ਸਜਾਈ, ਉਹਨੂੰ ਇਸ ਤਰ੍ਹਾਂ ਆਪ ਜੀ ਸੈੱਟ ਕਰ ਸਕਦੇ ਹੋ ਬਾਜ ਨਾਲ। ਹੁਣ ਕਈ ਸੱਜਣਾਂ ਦਾ ਇਹ ਸਵਾਲ ਹੁੰਦਾ ਹੈ ਵੀ ਪੱਗ ਦੇ ਉੱਪਰ ਜਿਹੜਾ ਪੱਲਾ ਹੈ ਨਾ, ਅਖੀਰਲਾ ਪੱਲਾ, ਉਹਨੂੰ ਤੁਸੀਂ ਕਿੱਦਾਂ ਕਵਰ ਕਰਦੇ? ਸੋ ਮੇਰੀ ਬੇਨਤੀ, ਮੇਰੀ ਰਿਕੁਐਸਟ ਇਹ ਆ ਵੀ ਤੁਸੀਂ ਸਫੇਦ ਕੇਸਕੀ ਦੀ ਥਾਂ ਤੇ ਕਾਲੀ ਕੇਸਕੀ ਵੀ ਬੰਨ੍ਹ ਸਕਦੇ ਹੋ, ਉਹਦੇ ਨਾਲ ਕੀ ਹੋਏਗਾ, ਪੱਗ ਦੇ ਨਾਲ ਦੀ ਕੇਸਕੀ ਹੋਏਗੀ, ਇਹ ਪਤਾ ਨਹੀਂ ਲੱਗੇਗਾ ਵੀ ਉੱਪਰ ਕੇਸਕੀ ਹੈ ਤੇ ਵੱਖਰਾ ਰੰਗ ਨਹੀਂ, ਸੇਮ ਰੰਗ ਹੈ, ਆਪਣੇ ਆਪ ਹੀ ਕੇਸਕੀ ਨਾਲ ਕਵਰ ਹੋ ਜਾਏਗਾ। ਹੁਣ ਦੂਸਰਾ ਤਰੀਕਾ ਜਿਹੜਾ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ, ਉਹ ਕੀ ਹੈ, ਉਹ ਦੇਖੋ, ਧਿਆਨ ਨਾਲ ਦੇਖਣਾ ਵੀ ਆਹ ਜਿਹੜਾ ਪਹਿਲਾ ਪੇਜ ਹੈ, ਆਹ ਪਹਿਲਾ ਪੇਜ ਹੈ, ਇਸ ਪੇਜ ਨੂੰ ਖੋਲ੍ਹਣਾ ਨਹੀਂ ਹੈ, ਸਿਰਫ ਇਸ ਪੇਜ ਨੂੰ ਖਿਸਕਾਉਣਾ ਹੈ। ਇੱਦਾਂ ਖਿਸਕਾ ਲੈਣਾ, ਇੱਦਾਂ, ਇਸ ਤਰ੍ਹਾਂ ਖਿਸਕਾ ਕੇ ਇਹਨੂੰ ਐ ਕਵਰ ਕਰ ਲੈਣਾ। ਤੇ ਜੇ ਤੁਹਾਨੂੰ ਲੱਗਦਾ ਵੀ ਅਜੇ ਵੀ ਖਾਲੀ ਹੈ, ਫਿਰ ਦੂਸਰੇ ਪੇਜ ਨੂੰ ਹਲਕਾ ਜਿਹਾ ਖਿਸਕਾ ਲੈਣਾ। ਲਓ ਜੀ, ਇਹ ਉੱਪਰੋਂ ਵੀ ਬਿਲਕੁਲ ਕਵਰ ਹੋ ਗਈ। ਸੋ ਗੁਰੂ ਪਿਆਰਿਓ, ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਹੋਵੇ, ਮੈਂ ਬੇਨਤੀ ਕਰਾਂਗਾ ਵੀ ਇਹੋ ਜਿਹੀਆਂ ਹੋਰ ਵੀਡੀਓ ਵਾਸਤੇ, ਗੁਰੂ ਸਾਹਿਬ ਜੀ ਦੀ ਗੁਰਮਤਿ ਦੇ ਨਾਲ ਸਹਿਯੋਗ ਦੇਣ ਵਾਸਤੇ ਗੁਰਮਤਿ ਪ੍ਰਚਾਰ ਦਾ, ਤੇ ਆਪਣੇ ਵੀਰ ਦਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।